ਜੇਕਰ ਫਿਰ ਰੋਟੀ ਰੋਟੀ ਭੁੱਖ ਘੱਟ ਲੱਗਦੀ ਹੈ ਹੁਣ?
ਹਾਂਜੀ, ਭੁੱਖ ਘੱਟ ਲੱਗਦੀ ਹੈ ਮੈਨੂੰ।
ਕਾਹ ਤੋਂ?
ਕਿਉਂਕਿ ਦਾਦੂ ਵੀ ਰੋਟੀ ਨਹੀਂ ਖਾ ਰਹੇ, ਤਾਂ ਮੈਨੂੰ ਜ਼ਿਆਦਾ ਭੁੱਖ ਕਿਵੇਂ ਲੱਗ ਸਕਦੀ ਆ?
ਹੂੰ
ਜੇ ਮੈਂ ਦਾਦੂ ਦੇ ਨਾਲ ਤਿੰਨ ਰੋਟੀਆਂ ਖਾ ਜਾਂਦਾ ਸੀਗਾ, ਹੁਣ ਦਾਦੂ ਵੀ ਭੁੱਖੇ ਬੈਠੇ ਹੈਗੇ ਆ। ਇਸ ਕਰਕੇ ਜੇ ਮੈਂ ਦੋ ਰੋਟੀਆਂ ਖਾਵਾਂ ਨਾ, ਫਿਰ ਵੀ ਮੇਰਾ ਢਿੱਡ ਭਰ ਜਾਂਦਾ।
ਦੋਵਾਂ ਨਾਲ ਹੀ ਭਰ ਜਾਂਦਾ।
ਹਾਂ, ਕਿਉਂਕਿ ਦਾਦਾ ਜੀ ਤਾਂ ਦੋ ਖਾਂਦੇ ਸੀਗੇ।
ਹੂੰ
ਫਿਰ ਮੈਨੂੰ ਅਫਸੋਸ ਹੋਇਆ ਕਿ ਦਾਦਾ ਜੀ ਹੁਣ ਰੋਟੀ ਕਾਹਤੋਂ ਨਹੀਂ ਖਾ ਰਹੇ?
ਹੂੰ
ਮੈਂ ਆਖਿਆ ਫਿਰ ਵੀ ਮੈਂ ਤਾਂ ਤਿੰਨ ਹੀ ਰੋਟੀਆਂ ਨਹੀਂ ਖਾਂਦਾ, ਮੈਂ ਤਿੰਨ ਰੋਟੀਆਂ ਨਹੀਂ ਖਾਂਦਾ, ਮੈਂ ਦੋ ਹੀ ਖਾਊਂਗਾ। ਜੇ ਪਾਪਾ ਮੰਮਾ ਝਿੜਕਦੇ ਨਹੀਂ ਗਏ, ਫਿਰ ਮੈਂ ਅੱਧੀ ਤੋਂ ਵੀ ਘੱਟ ਹੀ ਖਾਣਾ।
ਅੱਧੀ ਤੋਂ ਵੀ ਘੱਟ ਖਾਣਾ। ਹੂੰ ਦਾਦੂ ਕਹਿੰਦੇ ਆ ਰੱਜ ਕੇ ਖਾਇਆ ਕਰ।
ਅੱਧੀ ਤੋਂ ਵੀ ਘੱਟ। ਹਾਂਜੀ, ਦਾਦੂ ਤਾਂ ਕਹਿੰਦੇ ਹੈਗੇ ਆ ਰੱਜ ਕੇ ਖਾਇਆ ਕਰ, ਪਰ ਮੈਨੂੰ ਉਹਨਾਂ ਦਾ ਅਫਸੋਸ ਹੈਗਾ ਕਿ ਜੇ
ਜੋ ਨਾਲ ਖਾਂਦੇ ਤੋਂ ਵੱਧ ਖਾਂਦਾ।
ਹਾਂ, ਹੁਣ ਉਹ ਨਹੀਂ ਖਾ ਰਹੇ। ਮੈਂ ਡਾਕਟਰ ਸਾਹਿਬ ਨੂੰ ਵੀ ਕਿਹਾ ਸੀਗਾ ਕਿ ਇਹਨਾਂ ਇਹਨਾਂ ਨੂੰ ਸ- ਫਟਾਫਟ ਸਹੀ ਕਰੋ, ਇਹਨਾਂ ਦੇ ਨਾਲ ਹੀ ਬਹਿ ਕੇ ਮੈਂ ਰੋਟੀ ਖਾਊਂਗਾ, ਨਹੀਂ ਤਾਂ ਮੈਂ ਰੋਟੀ ਨਹੀਂ ਖਾਂਦਾ।
ਹੂੰ